ਲਵੇ ਲਓ ਰੱਬ ਦਾ ਨਾਮ। ਹੂੰ ਕਿੱਥੇ ਟਾਟਾ, ਕਿੱਥੇ ਮਹਿੰਦਰਾ,
ਹਾਂ, ਫਰਕ ਹੀ ਨਹੀਂ ਕੋਈ।
ਹੂੰ, ਇਹ ਤਾਂ ਹੈ, ਇਹ ਤਾਂ ਹੈ ਬਾਈ।
ਫਰਕ ਨਹੀਂ ਹੈ। ਇੱਥੇ ਨੂੰ ਇੱਥੇ ਬੁਲਾਉਂਦੇ ਮੈਨੂੰ ਬਹੁਤ ਵਾਰੀ ਬੰਦੇ, ਕਹਿੰਦੇ ਵੀ ਇੱਧਰ ਨੂੰ ਆਇਓ ਭਾਈ, ਆਫ ਰੋਡਿੰਗ ਕਰੀਏ। ਇੱਥੇ ਨਾ ਬਾਈ ਜੇ ਤੁਸੀਂ ਆਉਣਾ ਇੱਧਰ ਬਾਈ ਨੈਟਵਰਕ ਕੋਈ ਨਹੀਂ ਹੈਗਾ, ਨਾ ਰੇਂਜ ਹੈ, ਕੁਛ ਨਹੀਂ ਹੈਗਾ। ਤੁਸੀਂ ਲੋਕਾਂ ਨਾਲ ਟੁੱਟ ਜਾਣਾ ਤੁਸੀਂ ਇੱਥੇ ਇਹ ਰੋਡ ਪਰ ਆ ਕੇ।
ਹਾਂ, ਲੈ ਕੇ ਰੱਬ ਦਾ ਨਾਂ ਗੱਡੀ ਤੋਰ ਲਾਵੇ ਡਰਾਈਵਰ।
ਹਾਲੇ ਨਹੀਂ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ
ਅੱਛਾ, ਪਿਆਰ ਭਰੀ ਸਤਿ ਸ੍ਰੀ ਅਕਾਲ।
ਅਸੀਂ ਚੱਲੇ ਜੀ ਅੱਜ ਦਸੂਏ, ਘੱਟੋ ਘੱਟ ਢਾਈ ਤਿੰਨ ਘੰਟੇ ਦਾ ਸਫ਼ਰ ਹੈ।
ਹਾਂ
ਵੀਰ ਹੋਣੀ ਸਾਡੇ ਕੋਲ ਯੂ ਐਸ ਸਾਨੂੰ ਮਿਲਣ ਆਏ ਤੇ ਹੁਣ ਅਸੀਂ ਉਹਨਾਂ ਕੋਲ ਚੱਲੇ ਆਂ।
ਹਾਂ ਬਾਈ, ਵੀਰ ਦੀ ਨਾ ਫਲਾਈਟ ਹੈਗੀ ਆ ਬਾਈ ਤੇਈ ਤਰੀਕ ਦੀ, ਉਹ ਤਾਂ ਕਰਕੇ ਕਹਿੰਦਾ ਵੀ ਇੱਕ ਵਾਰੀ ਮਿਲ ਜੋ।
ਤੇ ਵੀਰ ਹੋਣਾ ਬਹੁਤ ਜ਼ਿਆਦਾ ਰਿਕੁਐਸਟ ਕੱਟਿਆ ਸਵੇ ਬਾਈ ਤੇਈ ਤਰੀਕ ਦੀ। ਹੂੰ ਹੂੰ ਤੁਸੀਂ ਪਿਛਲੀ ਵੀਡੀਓ ਦੋ ਜਾਂ ਤਿੰਨ ਵੀਡੀਓ ਸਾਡੇ ਨਾਲ ਦੇਖ ਹੀ ਲਿਆ ਹੋਣਾ।
ਹਾਂ
ਤੇ ਅੱਜ ਉਹਨਾਂ ਨੇ ਇਨਵਾਈਟ ਕੀਤਾ, ਕਹਿੰਦਾ ਵੀਰੇ ਤੁਸੀਂ ਆਉਣਾ ਹੀ ਆਉਣਾ। ਮੈਂ ਕਿਹਾ ਜ਼ਰੂਰ ਵੀਰੇ ਜ਼ਰੂਰ, ਜਾਂ ਤੁਸੀਂ ਸਾਡੇ ਕੋਲ ਇੰਨੀ ਦੂਰ ਤੋਂ ਆ ਸਕਦੇ, ਅਸੀਂ ਨਹੀਂ ਤੁਹਾਡੇ ਕੋਲ ਜਾ ਸਕਦੇ ਹੈਗੇ।
ਹਾਂ, ਉਹੀ ਤਾਂ ਚੱਕਰ ਆ ਬਾਈ, ਸਾਡਾ ਕਰਦਾ ਇੰਨਾ ਬਹੁਤ ਆ।
ਹੂੰ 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 ਤੇ ਚੱਲਦੇ ਆ, ਤੇ ਨਾਲ ਸਾਡੇ ਨਾਲ ਹੋਰ ਦੋ ਸਾਥੀ ਵੀ ਚੱਲੇ ਆ।
ਹੂੰ
ਉਹ ਕਹਿੰਦਾ ਭਾਵੇਂ ਟਰਾਲੀ ਭਰ ਕੇ ਲਿਆ, ਲੰਗਰੇ ਲਾ ਦੇਣਾ ਆਪਾਂ ਨੇ।
ਹਾਂ, ਲੰਕਾ ਦਾ ਬਾਈ, ਸਹੀ ਗੱਲ ਆ।
ਹੁਣ ਸਾਡੀ ਗੱਡੀ 'ਚ ਭਾਈ ਦੋ ਬੰਦੇ ਦੀ ਜਗ੍ਹਾ, ਮੈਂ ਕਿਹਾ ਭਾਈ ਬੈਠੋ ਫਿਰ।
ਹੋਰ ਹੋਰ ਚਲੋ ਬਾਈ, ਹੋਰ।
ਹੂੰ ਬਹੁਤ ਵੱਡਾ ਬਾਈ ਦਾ ਦਿਲ ਹੈ, ਬੜਾ ਪ੍ਰੇਮ ਸਤਿਕਾਰ ਦਿੱਤਾ।
ਹੂੰ
ਤੇ ਬੈਲਟ ਲਾ ਲਓ ਨਿੰਮੇ ਜੀ। ਤੇ ਹੁਣ ਤਾਂ ਹਲੇ ਪਿੰਡ ਵਿੱਚ ਹੈ, ਤੇ ਹੁਣ ਕਹਿ ਨਿੰਮੇ
ਬਾਈ, ਲੈ ਕੇ ਰੱਬ ਦਾ ਨਾਂ ਗੱਡੀ ਤੋਰ ਲੈ ਬਈ ਡਰਾਈਵਰ।
ਵਾਹਿਗੁਰੂ ਸਤਨਾਮ ਸੱਚਾ ਬਾਈ ਮਾ ਕੇ ਦੱਬ ਤੇ ਗੱਡੀ ਲੈ ਲੈ ਬਾਈ ਬੰਦੇ ਵੀ ਆ ਗਏ।
ਹਾਂ, ਦੱਬਤੀ ਗੱਡੀ।
ਅੱਜ ਤੁਹਾਨੂੰ ਵੀਆਈਪੀ ਟ੍ਰੀਟਮੈਂਟ ਦਵਾਉਣਾ, ਟੈਨਸ਼ਨ ਨਾ ਲਿਓ, ਠੀਕ ਹੈ ਬਾਈ।
ਹੋਰ
ਮੁਰਗੇ ਨਾਲ ਰੋਟੀ ਖਾਣਾ ਨਾ, ਮੁਰਗੇ ਨਾਲ ਨਹੀਂ, ਬੱਕਰੇ ਨਾਲ।
ਬੱਕਰਾ ਬੱਕਰਾ
ਚਲੋ ਵੀਲੇ ਚੱਲੀਏ। ਰਸਤੇ ਵਿੱਚ ਅਸੀਂ ਇੱਕ ਖਾਧਾ ਕੁਲਚਾ, ਨਿੰਮੇ ਨੇ ਨਿਬੇੜਤਾ।
ਨਵੇੜਤਾ ਬਾਈ,
ਅਸੀਂ ਕਿਹਾ ਤਾਂ ਵੀ ਮਿਰਚਾਂ ਘੱਟ ਰੱਖੀ, ਸਾਲੇ ਨੇ ਮਿਰਚਾਂ ਇੰਨੀਆਂ ਪਾਤੀਆਂ,
ਮੇਰੇ ਵਾਲੇ ਚ ਨਹੀਂ ਹੈਗੀਆਂ ਬਾਈ।
ਮੇਰੇ ਵਾਲੇ ਤਾਂ ਹਨੇਰੇ ਲਿਆਤੀਆਂ। ਨਵੇਂ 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 ਚੀਜ਼ਾਂ ਤੈਨੂੰ ਪਤਾ ਲੱਗਦੀਆਂ।
ਹਾਂ
ਕਹਿੰਦਾ ਤੇਲ ਵਾਪਸ ਆਉਣੇ ਵਾਲਾ, ਇਹ ਤਾਂ ਯੂਰੀਆ ਪੈਂਦਾ, ਦੋ ਮੁੱਠੀਆਂ ਯੂਰੀਆ ਦੇ ਭਰ ਲਿਆਉਂਦਾ ਘਰ ਤੇ।
ਲੈ,
ਹੋਰ ਕਿਆ
ਮੈਨੂੰ ਪਤਾ ਹੀ ਪਤਾ ਹੋਊਗਾ।
ਹੈਗਾ ਯੂਰੀਆ ਹੈਗਾ ਕਰਾਂ ਪਿਆ? ਬਸ ਠੀਕ ਹੈ, ਦੋ ਮੁੱਠੀਆਂ ਯੂਰੀਆ ਦੇ ਪਾ ਦੇ ਇਹਦੇ ਵਿੱਚ ਬਸ।
ਬਸ ਠੀਕ ਹੈ,
ਉਹੀ ਪੈਂਦਾ ਯੂਰੀਆ ਕਿ ਹੋਰ ਪੈਂਦਾ?
ਯੂਰੀਆ ਹੋਰ ਪੈਂਦਾ ਹੋਣਾ ਬਾਈ।
ਉਹੀ ਪੈਂਦਾ, ਘੋਲ ਕੇ ਪਾ ਦੇਣਾ ਵਿੱਚ।
ਹਾਂ
ਹਾਂ ਸਰ, ਹੁਣ ਡਰਾਈਵਰੀ ਸਰਪੰਚ ਸਾਹਿਬ ਕਰਨਗੇ, ਮੈਂ ਤੇ ਤੰਨਾ ਪਿੱਛੇ ਬੈਠਦੇ ਫਿਰ। ਲੈ ਭਾਈ ਨਿੰਮੇ ਨੂੰ ਚਾਹਣੇ ਵਾਲੇ ਮਿਲ ਗਏ। ਕੀ ਹਾਲ ਹੈ ਵੀਰੇ, ਠੀਕ ਹੋ?
ਹਾਂਜੀ ਹਾਂਜੀ।
ਨਿੰਮਾ ਮਿਲ ਗਿਆ ਸਾਨੂੰ। ਲਓ ਜੀ ਪੁੱਜ ਗਏ ਜੀ। ਗੜਦੀਵਾਲ ਕਿਹੜਾ ਸੀ? ਭਾਜੀ ਹੁਣੀ ਖੜੇ ਅੱਗੇ ਗੜਦੀਵਾਲ ਆ ਖੜੇ ਭਾਜੀ ਹੁਣੀ।
ਗੜਦੀ ਵਾਲਾ।
ਨਿੰਮੇ ਕਿੱਧਰ ਨੂੰ ਪਾਲੇ ਜੰਗਲਾਂ ਚ ਨੂੰ ਯਾਰ?
ਹੂੰ ਬਾਈ, ਜੰਗਲ 'ਚ ਮੰਗਲ ਲੱਗੂਗੇ।
ਜੰਗਲ ਚ ਮੰਗਲ ਆ ਕੇ ਇੱਥੇ ਬਣਾਇਆ ਹੋਇਆ, ਸਾਰੇ ਪਾਸੇ ਜੰਗਲੇ ਜੰਗਲ ਹੈ।
ਹੋਰ ਆ ਦੇਖਤਾ ਸਹੀ ਤੂੰ। ਹੋਰ ਜੰਗਲੇ ਜੰਗਲ ਮੈਨੂੰ ਤਾਂ ਹੁੰਦੀ ਨੀ ਬਾਈ,
ਨਿੰਮੇ ਮੈਨੂੰ ਘਬਰਾਹਟ ਹੋਣ ਲੱਗ ਗਈ।
ਵੈਰੀਫਿਕੇਸ਼ਨ ਕਰ ਲਓ ਬੰਦੇ ਆਪਣੇ ਹੀ ਮੂੰਹ ਵਾਲੇ।
ਬੰਦੇ ਤਾਂ ਆਪਣੇ ਹੀ ਹੈ।
ਉਹੀ ਬੰਦੇ ਆ ਦੇਖਤਾ।
ਲਗਾਤਾਰ ਬਾਈ ਸਾਨੂੰ ਦਸ ਕਿਲੋਮੀਟਰ ਹੋ ਗਏ ਜਾਂਦਿਆਂ ਨੂੰ। ਆਹੀ ਰਸਤਾ ਬੜਾ ਸਪੈਦਾ ਲੱਗਿਆ ਬਾਈ ਇੱਧਰ ਨੂੰ। ਜਾਂ ਤਾਂ ਜਿਹੜੇ ਇੱਧਰ ਤੋਂ ਕੋਈ ਬੰਦਾ ਦੇਖਦਾ ਹੋਇਆ ਨਾ, ਮੈਨੂੰ ਲੱਗਦਾ ਵੀ ਇੱਧਰ ਜ਼ਿਆਦਾ ਸੇਬ ਹੋਣੀ ਧਰਤੀ ਦੇ ਵਿੱਚ ਜਿਹੜਾ ਜ਼ਿਆਦਾ ਸਪੈਦਾ ਲੱਗਾ।
ਸਿੱਧੇ ਸਿੱਧਾ ਖੜਾ ਚਾਰ ਸਵੇਰੇ ਲਾ ਦੇ।
ਹਾਂ, ਜਾਂ ਫਿਰ ਇੱਦਾਂ ਹੋ ਸਕਦਾ ਵੀ ਇੱਧਰ ਲੋਕ ਬਾਹਰ ਜ਼ਿਆਦਾ ਗਏ ਹੋਣੇ ਆ, ਉਹ ਖੇਤਾਂ 'ਚ ਲਾ ਕੇ ਦਸ ਸਾਲ ਬਾਅਦ ਮੁੜੂਗੇ ਜੀ ਫਿਰ ਉਹ।
ਹਾਂ, ਇਹ ਵੀ ਹੋ ਸਕਦਾ।
ਇਹ ਵੀ ਹੋ ਸਕਦਾ।
ਵੀ ਲਾ ਦੋ ਸਫੈਦਾ ਲਾ ਦੋ। ਦਸ ਸਾਲ ਬਾਅਦ ਆ ਗਏ ਜਾਂ ਪੰਜ ਸਾਲ ਬਾਅਦ ਆ ਗਏ, ਪੜਾ ਜਿੰਨੇ ਸਾਲ ਬਾਅਦ ਹੁੰਦਾ ਇਹ।
ਬਸ ਪੈਦਾ ਬਹੁਤ ਰੈਲੀ ਵਾਲਾ ਏਰੀਆ ਪਰ ਸਾਰਾ ਬਾਈ, ਦਰਖਤ ਹੀ ਦਰਖਤ ਆ।
ਹਾਂ, ਹਰਿਆਲੀ ਏਰੀਆ ਵੈਸੇ ਉਹ।
ਹੂੰ।
ਪੱਥਰੀਲੀ ਵੀ ਆ, ਪੱਥਰ ਪੁੱਥਰ ਵੀ ਆ।
ਹਾਂ, ਆ ਆ ਗਿਆ ਕਿਹੜਾ ਪਿੰਡ ਉਹ ਹੋਤਾ, ਉਹ ਲਿਖਿਆ ਹੋਇਆ ਮਨ
ਸਵਾਲ ਦੀ ਆਵਾਜ਼ ਆ।
ਮੈਂ ਤੂੰ ਤਾਂ ਥਾਣਾ ਲੈ ਚਲੇ ਸਾਨੂੰ ਬਾਈ।
ਮਨ ਤੋਤਾ, ਮਨ ਹੋਤਾ,
ਮਨ ਹੋਤਾ।
ਮਨ ਹੋਤਾ, ਮਨ ਹੋਤਾ ਪਿੰਡ ਆ ਗਿਆ।
ਮਨਹੋਤਾ ਥਾਣਾ ਵੀ ਇੱਧਰ
ਇਹ ਤਾਂ ਬਾਈ ਜੰਗਲਾਂ 'ਚ ਆ ਕੇ ਬੜੇ ਬੜੇ ਪਹਾੜ ਵੀ ਆਉਣ ਲੱਗ ਗਏ ਅੱਗੇ।
ਜੰਗਲ ਵਿੱਚ ਮੰਗਲ ਲੱਗਣੇ ਬਾਈ,
ਜੰਗਲ 'ਚ ਮੰਗਲ ਤੇ ਦੋ ਹੋ ਹੋ ਉਹ ਜਾ ਰਹੇ ਬਾਈ ਅੱਗੇ।
ਜੰਗਲ 'ਚ ਮੰਗਲ ਲੱਗੂਗੇ।
ਆਹ ਉਹੀ ਆ ਗਈ ਬਾਈ ਸ਼ਿਮਲੇ ਵਾਲੀ Location ਵਿੱਚ ਨੂੰ ਜਿਹੜਾ ਰਸਤਾ ਜੀ ਥੋੜੇ।
ਹਾਂ, ਸਿੰਗਲ ਰੋਡ ਹੈ।
ਹੂੰ
ਹਾਂ ਬਾਈ ਹਾਂ, ਤੇ ਅਸੀਂ ਆ ਗਏ ਭਾਈ ਇਹ ਪਾ- ਡਾਣਾ ਅ, thana dam ਆ ਲਿਖਿਆ ਇੱਧਰ, ਬੋਟਿੰਗ ਸਾਰਾ ਕੁਝ ਐਡਵੈਂਚਰ ਹੈਗਾ ਇੱਥੇ।
ਹੂੰ
ਉੱਥੇ ਹੀ ਆਇਆ ਬਾਈ ਮੈਨੂੰ ਲੈ ਕੇ ਇੱਥੇ। ਬਾਈ ਪਹਿਲਾਂ ਰਹਿ ਲਿਆ ਮੇਰੇ ਖਿਆਲ 'ਚ।
ਗੈਸਟ ਰੂਮ ਆ ਬਾਈ, ਉਹ ਲਿਖਿਆ ਵਾ,
ਹਾਂ ਚੱਲ ਚੱਲ, ਗੈਸਟ ਰੂਮ ਵੀ ਹੈਗਾ ਅੱਗੇ।
ਲਿਖਿਆ ਵਾ।
ਉਹ ਗੱਡੀ ਖੜਾ ਲਈ ਅੱਗੇ ਲੋਕਾਂ, ਉਹ ਅੱਗੇ ਥਾਰ ਆਈ ਵੀ ਇੱਧਰ।
ਡੈਮ ਹੈ ਡੈਮ ਬਾਈ।
ਹਾਂ ਡੈਮ ਹੈ, thana dam ਲਿਖਿਆ ਹੋਇਆ ਪਿੱਛੇ।
ਹਾਂ, ਆ ਪਾਣੀ ਉੱਥੇ।
ਲੈ ਬਾਈ
ਆ ਗਏ ਡੈਮ ਪਰ।
ਟੈਰਰਰੈ, ਟੈਰਰਰਰੈ, ਡੈਮ ਦੇਖਦੇ ਆ ਬਾਈ। ਪਹਿਲੀ ਵਾਰ ਆਇਆ ਇੱਧਰ ਨੂੰ ਦੇਖ, ਜਾਂ ਪਹਿਲੀ ਵਾਰ ਆਇਆ ਬਾਈ ਮੈਂ ਇੱਥੇ ਦੇਖਣ।
ਆਹ ਦਿਖਾਉਣਾ ਇਹਨਾਂ ਨੇ ਬਾਈ। ਇੱਥੇ ਰੋਕ ਨਹੀਂ ਤਾਂ ਗੱਡੀ ਆਪੇ ਕਰੂੰਗਾ ਫੋਟੋ।
ਜ਼ਿੰਦਗੀ 'ਚ ਗੱਡੀ ਇੱਥੇ ਲਾ ਲਾ ਸਾਈਡ ਪਰ।
ਭਾਈ ਸਤਿ ਸ਼੍ਰੀ ਅਕਾਲ ਜੀ। ਭਾਈ ਕਿੱਦਾਂ?
ਬੋਲੋ ਵੀ ਜਾ ਕੇ।
ਉਹ ਬੱਲੇ ਉਹ ਨਿਮਾ ਭਾ ਕਿੱਦਾਂ ਮਰ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਨਿਮਾ ਕਿੱਦਾਂ, ਠੀਕ ਆ?
ਕੀ ਹਾਲ ਹੈ ਭਾਈ?
ਹਾਂਜੀ ਹਾਂਜੀ
ਉਹ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਸਾਰੇ ਭਰਾ ਇਕੱਠੇ ਹੋ ਗਏ ਇੱਧਰ। ਹਾਂ ਹਾਂ ਹਾਂ,
ਹਾਂਜੀ ਹਾਂ, ਹੋਰ ਜੀ।
ਲੋ ਭਾਈ ਆ ਗਏ ਡੈਮ, ਹਾਂ thana dam. ਅੱਛਾ ਬੋਟਿੰਗ ਵਗੈਰਾ ਵੀ ਹੁੰਦੀ ਸਾਰਾ ਕੁਝ ਇੱਥੇ ਜੀ। ਸ਼ਿੰਗਾਰਾ ਖੜੀ ਸ਼ਿੰਗਾਰਾ। ਮੈਂ ਕਹਿੰਦਾ ਵਿੱਚ ਜਾ ਕੇ ਨਿੰਮ ਨੂੰ ਧੱਕਾ ਦਿੰਦੇ ਆ।
ਆ ਜਾ, ਆ ਜਾ
ਨਿੰਮ ਜੇ ਤੈਰੀ ਜਾਂਦੀ ਤਾਂ ਜਾਈ। ਹਾਂ ਇੱਥੇ ਨੂੰ, ਹਾਂ ਉਹਨੇ ਪਹਿਲਾਂ ਦੇਖ ਲਿਓ ਭਾਈ।
ਇੱਥੇ ਦੀ ਆ ਜਾ ਭਾਜੀ ਇੱਥੇ।
ਮੈਂ ਕਿਹਾ ਆਪਣੀ ਜੇ ਤਾਰੀ ਆਉਂਦੀ ਨੇ ਮੈਂ ਤਾਂ ਜਾਈ ਬਾਈ, ਕਿਸ਼ਤੀ ਐ ਹਿੱਲਦੀ ਆ। ਲੈ ਭਾਈ ਆ ਸਪੀਡ ਬੋਟ 'ਚ ਬੈਠਣ ਲੱਗੇ ਆ।
ਹੁਣ ਪਿੱਛੇ ਉਹ ਤੈਨੂੰ ਰੱਸਾ ਦੇ ਦਿੰਦੇ ਤੇ ਪਿੱਛੇ ਲੰਮ ਕੇ ਜਾ।
ਲੈ ਭਾਈ ਚੱਲ ਵੇ, ਲਓ ਰੱਬ ਦਾ ਨਾਂ। ਆ ਇੱਥੇ ਜਿਹੜੇ ਕਮਰੇ ਬਣੇ ਕਿਰਾਏ ਬੁੱਕ ਵੀ ਕਰ ਸਕਦੇ ਆ।
ਪੂਰਾ ਸਾਨੂੰ ਗੇੜਾ ਰੌਂਡ ਦਵਾਤਾ ਪੂਰਾ ਇੱਕ, ਤੇ ਫਿਰ ਅਸੀਂ ਉਸੀ ਜਗ੍ਹਾ ਪਰ ਆ ਗਏ। ਭਾਜੀ ਖੜੇ ਸਾਹਮਣੇ, ਸਾਡੀ ਵੀਡੀਓ ਬਣਾ ਰਹੇ ਨੇ। ਅਸੀਂ ਘੁੰਮਦੇ ਤੇ ਉਹ ਸਾਹਮਣੇ ਜਿਹੜੀ ਫੈਮਿਲੀ ਨਾ ਸਾਨੂੰ ਮਿਲੇ ਸੀ ਤੇ ਫੋਟੋ ਫੋਟੋ ਖਿਚਾਈ ਉਹਨਾਂ ਨਾਲ। ਤੇ ਆ ਸਾਹਮਣੇ ਇੱਥੇ ਦੂਰ ਹੈ ਹੁਣ। ਹਾਂ, ਓਕੇ। ਲੋ ਭਾਈ, ਜੰਗਲ 'ਚ ਮੰਗਲ ਆਇਆ ਹੋਇਆ ਪੂਰਾ ਹੈ ਨਾ ਮੈਂ ਜੰਗਲ 'ਚ ਮੰਗਲ ਮੰਗਲ
ਹਾਂ ਬਾਈ, ਜੰਗਲ ਚ ਮੰਗਲ। ਹਾਂ, ਮੰਗਲ ਲਾਤਾ। ਹਾਂ,
ਹਾਂ, ਦੇ ਤਾਂ ਸਹੀ ਹੋਏ ਰਸਤੇ ਕਿੰਨੇ ਨਜ਼ਾਰੇ ਵਾਲੇ ਯਾਰ, ਹਰਿਆਲੀ ਹਰਿਆਲੀ ਪਈ ਚਾਰ ਸਪੇਰੇ।
ਘੈਂਟ ਹੈ, ਘੈਂਟ ਪਿਆ ਚਾਰੇ ਪਾਸੇ ਯਾਰ। ਵੈਸੇ ਹੁਣ ਤਾਂ ਹਾਲੇ ਪੱਤ ਝਾੜਾ ਤੇ ਇੱਥੇ ਹੁਣ ਜਿੱਥੇ ਜਿੱਥੇ ਅਸੀਂ ਨਾ ਵੀਡੀਓ 'ਚ ਦਿਖਾਇਆ ਤਾਂ ਤੁਹਾਨੂੰ, ਆ ਜਿਹੜੇ ਸਾਹਮਣੇ ਰੂਮ ਦਿਖਾਇਆ, ਅਸੀਂ ਉੱਥੇ ਪਹੁੰਚ ਗਏ ਹੁਣ।
ਉਹ ਰਸਤਾ ਜਾ ਰਿਹਾ ਸੀ।
ਤੇ ਸਾਡੇ ਬੰਦੇ ਅੱਗੇ ਲੰਘੇ, ਅੱਗੇ ਚੱਲਦੇ ਆ।
ਉੱਪਰ ਲੱਗੀ ਹੋਈ ਗੱਡੀ ਵੀ
ਇਹ ਰੂਮ ਪਤਾ ਨਹੀਂ ਹੁਣ ਕਿੱਥੇ ਗਿਆ ਤਾਂ ਭਾਜੀ ਨੂੰ, ਕਿੱਥੇ ਹੁਸ਼ਿਆਰਪੁਰ ਤੋਂ, ਪਤਾ ਚੰਡੀਗੜ੍ਹ ਤੋਂ ਬੁੱਕ ਹੁੰਦੇ ਕਹਿੰਦਾ ਇਹ। ਹੁਣ ਵੀ ਅੱਜ ਤੋਂ ਤੁਸੀਂ ਦੋ ਮਹੀਨੇ ਬਾਅਦ ਦੀ ਬੁਕਿੰਗ ਮਿਲਣੀ, ਇੰਨੇ ਬੁੱਕ ਹੈ ਪਹਿਲੇ।
ਚੰਡੀਗੜ੍ਹ ਤੇ ਹੁੰਦੇ ਬੁੱਕ ਬਾਈ, ਇੰਨੀ ਦੂਰ ਤੇ।
ਹਾਂ, ਚੰਡੀਗੜ੍ਹ ਤੇ ਹੁੰਦੇ ਬੁੱਕ ਇਹ। ਉਹ ਨਹੀਂ ਕਿਸੇ ਬੰਦੇ ਦੇ ਨਾ ਵੀ ਦੋ ਮਹੀਨੇ ਹੁਣ ਤਾਂ ਜੇ ਅੱਜ ਕਰੂੰਗਾ ਤਾਂ ਬੁੱਕ ਤਾਂ ਦੋ ਮਹੀਨੇ ਬਾਅਦ ਦੀ ਤੈਨੂੰ ਬੁਕਿੰਗ ਮਿਲਣੀ ਆ।
ਲੈ
ਹਾਂ, ਆਹੋ, ਅੱਜ ਨਹੀਂ ਮਿਲ ਜਾਣੀ ਹੈਗੀ।
ਇਹ ਰੁਕੇ ਨਹੀਂ ਹੁਣ, ਉੱਥੇ ਚੱਲੇ ਬਾਈ, ਇੱਥੇ ਪਾਣੀ 'ਚ ਗੱਡੀ ਚਲਾਉਣੀ ਕਹਿੰਦੇ ਹੁਣ।
ਲੈ ਵੀ ਹੁਣ ਅਸੀਂ ਚੱਲੇ ਆਫ ਰੋਡਿੰਗ ਪਰ,
ਹੂੰ ਹੂੰ
ਸਾਡੇ ਗੱਡੀ ਦਾ ਪਾਣੀ 'ਚ ਚੱਲ ਪੈਣੀ
ਉਹਨਾਂ ਦੇ ਵੀ ਚੱਲੂਗੀ।
ਬਹੁਤ ਉੱਥੇ ਹੀ ਚੱਲੇ ਹੁਣ, ਉਹਦੇ
ਉਹ
ਹੈ
ਚੱਲੂਗੀ।
ਹੌਲੀ ਹੌਲੀ ਆਲੇ ਦੁਆਲੇ ਦੇਖੋ ਬਾਈ।
ਆਲੇ ਦੁਆਲੇ ਦੇਖੋ। ਬਾਈ।
ਗੱਡੀ ਜ਼ੀਰੋ ਜ਼ੀਰੋ ਜਾਂਦੀ
ਬਾਈ,
ਹਾਂ,
ਆ ਦੇਖ
ਉਹ ਕਾਏ ਕਹਿੰਦੇ ਤੇ ਸੁਰੰਗ ਵਿੱਚ ਨੂੰ ਜਾਣਾ, ਸੁਰੰਗ ਵਿੱਚ ਨੂੰ।
ਚੱਲ ਦੇਖਦੇ ਕਿਹੜੀ ਸੁਰੰਗ ਦੇਖ ਲੈਂਦੇ।
ਕਿਹੜੀ ਸੁਰੰਗ ਆ, ਅਸੀਂ ਦੇਖ ਲੈਨੇ ਸੁਰੰਗ ਆ।
ਲੋ ਭਾਜੀ ਆ ਗਏ ਹੁਣ ਇੱਥੇ ਆ ਰੇਤੇ ਤੇ ਵੀ ਗੱਡੀ ਨਿਕਲੂਗੀ। ਆ ਗਏ ਭਾਈ, ਇੱਧਰ ਨੂੰ ਕਰ ਦੇ। ਹਾਂਜੀ ਭਾਜੀ, ਲਾਈਏ ਫੋਰ ਬਾਈ ਫੋਰ ਫਿਰ ਕੱਢਣੀ ਕਿੱਧਰ ਨੂੰ, ਇੱਥੇ ਦੇਖਣੀ ਆਪਾਂ ਨੇ ਹੈ।
ਹਾਂਜੀ ਭਾਜੀ। ਨਹੀਂ, ਇਹਦੇ ਵਿੱਚ ਚੱਲਣਾ ਫੇ ਨਹੀਂ, ਪਹਿਲਾਂ ਰੁਕਣਾ।
ਚਲੋ ਫਿਰ। ਹਾਂ, ਨਹੀਂ ਹੁਣ ਨਹੀਂ ਲਾਉਣੀ ਪੱਕੀ, ਫਿਰ ਲਾ ਲੈਂਦੇ ਆ।
ਪੱਕੀ ਗੱਲ। ਹਾਂ, ਘੁੰਮ ਕੇ ਆਪਾਂ ਅੱਗੇ ਚੱਲਦੇ ਆਂ।
ਸਾਰੀ ਰਾਤ ਆਪਣੇ ਕੋਲੇ ਆ।
ਬਾਈ ਤੂੰ ਚਲਾ ਇਹਨੂੰ ਹੁਣ, ਪਤਾ ਨਹੀਂ ਫੋਰ ਬਾਈ।
ਹਾਂ ਹਾਂ, ਉਹਨੇ ਕੋਈ ਚੱਲੀ ਜਾਣਾ, ਕੋਈ ਇੰਨੀ ਵੀ ਨਹੀਂ, ਉਹ ਇੰਨਾ ਨਹੀਂ ਰੋਡ ਹੈਗਾ, ਲੋੜ ਨਹੀਂ ਹੈ, ਲੋੜ ਨਹੀਂ ਹੈ।
ਹੋਰ ਬਾਈ ਉਹਦੀ ਲੋੜ ਨਹੀਂ, ਪੱਧਰਾ ਰੋਡ ਆ ਯਾਰ।
ਉਹ ਇੰਨਾ ਨਹੀਂ, ਲਾ ਲਾਂਗੇ ਫਿਰ, ਪਰ ਲਾ ਲਾਂਗੇ ਫਿਰ, ਲਾ ਲਾਂਗੇ।
ਫਸਣ ਦੇ ਦੇਖੋ ਨੇ ਫੱਲਾ ਲੂਗਾ ਉਹਨੇ ਭੈਣ ਚ, ਉਹਨੇ ਉਹਨੇ ਵੀ ਤਾਂ ਉਹੀ ਕੱਢਣੀ ਹੈ ਲੈ,
ਪਾਣੀ 'ਚ ਗੱਡੀ ਚੱਲਣੀ ਆ।
ਉਹਨੇ ਵੀ ਦੇਖਣਾ ਇੱਧਰ ਰੋਡ, ਉਹਨੇ ਰੋਡ ਬਣਿਆ ਹੋਇਆ, ਉਹ ਤੇ ਆਪਣੀ ਗੱਡੀ ਜ਼ਿਆਦਾ ਤਕੜੀ ਹੈ ਫਿਰ।
ਉਹਨਾਂ ਵੱਧ ਜੋ ਰਹਿ ਚ। ਹੂੰ ਹਾਂ ਹਾਂ,
ਕਿੱਥੇ ਟਾਟਾ, ਕਿੱਥੇ ਮਹਿੰਦਰਾ,
ਹੂੰ, ਇਹ ਤਾਂ ਹੈ,
ਫਰਕ ਹੀ ਨਹੀਂ ਕੋਈ।
ਫਰਕ ਹੀ ਨਹੀਂ ਹੈ।
ਇਹ ਤਾਂ ਹੈ ਬਾਈ।
ਹੂੰ
ਇੱਥੇ ਨੂੰ ਇੱਥੇ ਬੁਲਾਉਂਦੇ ਮੈਨੂੰ ਬਹੁਤ ਵਾਰੀ ਬੰਦੇ, ਕਹਿੰਦੇ ਵੀ ਇੱਧਰ ਨੂੰ ਆਇਓ ਭਾਈ, ਆਫ ਰੋਡਿੰਗ ਕਰੀਏ। ਇੱਥੇ ਨਾ ਬਾਈ ਜੇ ਤੁਸੀਂ ਆਉਣਾ ਇੱਧਰ ਬਾਈ, ਨੈਟਵਰਕ ਕੋਈ ਨਹੀਂ ਹੈਗਾ, ਨਾ ਰੇਂਜ ਹੈ, ਕੁਛ ਨਹੀਂ ਹੈਗਾ। ਤੁਸੀਂ ਲੋਕਾਂ ਨਾਲ ਟੁੱਟ ਜਾਣਾ ਤੁਸੀਂ ਇੱਥੇ ਇਹ ਰੋਡ ਪਰ ਆ ਕੇ।
ਹਾਂ,
ਕੋਈ ਇੱਥੇ ਰੇਂਜ ਰੂਜ ਨਹੀਂ, ਆਪਣੀ ਰੇਂਜ ਨਾਲ ਲੈ ਕੇ ਆਇਓ ਬਸ।
ਆਪਣੇ ਰੇਂਜ ਨਾਲ ਲੈ ਕੇ ਆਓ। ਹਾਂ,
ਸਾਡੇ ਸਾਹਮਣੇ ਗੱਡੀ ਜਾ ਰਹੀ ਹੈ, ਪੂਰੇ ਪਾਣੀ ਦੇ ਵਿੱਚ ਚੱਲ ਰਹੀ ਹੈ। ਇਹ ਜਿਹੜੀ ਪਹਾੜਾਂ ਦੀ ਸੇਵੇਂ ਆ ਰਹੀ ਮੈਨੂੰ ਲੱਗਦਾ ਇਹ।
ਕੋਈ ਆ
ਹਾਂ
ਆਪਣਾ ਖਾਣ ਪੀਣ ਦਾ ਸਮਾਨ ਕਿਤੇ ਉਰੇ ਫਸ ਗਈ ਗੱਡੀ, ਉਰੇ ਰਹਿਣੀ, ਉਰੇ ਰਹਿਣਾ, ਉਰੇ ਪੈਣਾ ਹੈ
ਹਾਂ, ਇਹ ਕਿਤੇ ਕਰੀਏ ਆਪਾਂ ਲੈ ਕਿਤੇ ਕੈਂਪ ਉਹ ਲਾਈਏ, ਕਿਤੇ ਟੈਂਟ ਟੁੰਟ ਚ
ਬਾਈ। ਉਰੇ
ਹਾਂ,
ਲਾਈਏ ਇੱਥੇ ਨਾ।
ਫੋਰ, ਉਰੇ ਫੋਰ ਬਾਈ ਫੋਰ ਇਹ
ਉਰੇ ਕੈਂਪ, ਹਾਂ, ਨਾਲੇ
ਹਾਂ,
ਗੱਡੀ ਚੱਲਦੀ ਆ, ਹੋਰ ਗੱਡੀ ਨਹੀਂ ਚੱਲਦੀ।
ਬਹੁਤਾ ਲੰਬਾ ਚੌੜਾ ਰਸਤਾ ਨਹੀਂ,
ਨਾਲੇ ਨਾ ਕੋਈ ਬੰਦਾ ਨਾ ਕਿਸੇ ਦਾ ਫੋਨ ਚੱਲੂਗਾ, ਗੱਲਾਂ ਬਾਤਾਂ ਤਾਂ ਮਾਰੇ ਕੇ ਬੈਠ
ਹਾਂ
ਕੋਈ ਫੋਨ ਨਹੀਂ ਚੱਕੂਗਾ ਨਾਲੇ।
ਗਏ ਨਾ, ਠੀਕ ਨੀ?
ਹਾਂ,
ਹੂੰ
ਬਾਈ ਨਜ਼ਾਰੇ ਵਾਲਾ ਰੋਡ ਆ ਤਾਂ।
ਬਾਈ ਰਸਤਾ ਵੀ ਹੈਗਾ ਨਦੀ ਵਿੱਚ ਨੂੰ ਆ, ਨਦੀ ਵਿੱਚ ਨੂੰ ਪਾਣੀ ਆ ਰਿਹਾ ਏ ਬਸ,
ਮੈਂ ਕਹਿੰਦਾ ਨਜ਼ਾਰੇ ਵਾਲਾ ਬਾਈ।
ਹੂੰ,
ਹੋਰ ਕੋਈ ਚੱਕਰ ਨਹੀਂ, ਨੋ ਪ੍ਰੋਬਲਮ
ਨੋ ਪ੍ਰੋਬਲਮ।
ਹੂੰ, ਵਾਹ ਨਿੰਮੇ ਆ ਗਿਆ
ਨਹੀਂ, ਮੈਂ ਤਾਂ ਅੱਜ ਕਹਦੇ
ਹੈ।
ਨਜ਼ਾਰੇ ਤੂੰ।
ਕਹਦੇ ਫਿਰ ਦਲਜੀਤ ਦੋਸਾਂਝ
ਦਲਜੀਤ ਸਾਂਝ
ਹੁਣ ਕਹਿ ਤਾਂ ਵੀ ਠੀਕ ਹੈ ਹੁਣ।
ਸਾਂਝ ਕੇ ਆਏ ਦਲਜੀਤ ਕੱਦਾ ਸਾਂਝ ਥੋੜੀ ਕਹਿਣਾ ਹੁੰਦਾ ਗੱਲ।
ਕੱਲਾ ਮੈਂ ਹੈ ਕਹਿਣਾ ਦਲਜੀਤ ਦੋਸਾਂਝ ਬਸ।
ਬਾਈ ਇੱਕ ਗੱਲ ਆ ਨਾ, ਜਦ ਲਾਲਪੁਰੀ ਅੰਦਰ ਗਈ ਫੇਰ ਤਾਂ ਸਿੱਧਾ ਬੋਲ।
ਹਾਂ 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 ਲੈ ਵੀ ਇੰਨੇ 'ਚ-
ਮੈਂ ਕਹਿੰਦਾ ਉਹੀ ਉਹੀ ਹੋ ਗਿਆ, ਗਲਤ ਆ ਗਏ।
ਨਹੀਂ ਨਹੀਂ ਗਲਤ ਨਹੀਂ ਆਏ ਬਾਈ, ਉਹਨਾਂ ਪਾਣੀ ਜਦੋਂ ਕਢਾਏ ਤੇ ਬਣੀ ਉਹ ਰਸਤਾ ਉਹ ਆ ਸਾਹਮਣੇ।
ਨਹੀਂ ਨਹੀਂ
ਅੱਛਾ,
ਕੀ ਸਰਪੰਚ
ਨਿ ਮੈਨੇ ਰਸਤਾ ਬਾਈ ਦੇਖ ਲਿਆ।
ਉਹ ਨਾ ਨਾ ਚੜੀ ਨਹੀਂ ਹੋਏਗਾ ਪਾਣੀ।
ਮੈਂ ਰਸਤਾ ਦੇਖ ਲਿਆ, ਰੋਕਦਾ ਹੀ ਨਹੀਂ।
ਇਹ ਇੱਥੇ ਚੜਾਈ ਗੱਡੀ ਉਹ ਚੜਾਈ, ਮੈਂ ਕਹਿੰਦਾ ਇੱਥੇ
ਹੋਰ ਉਰੇ ਨੂੰ
ਨਾ
ਚੜਾਈ
ਚੜਾਈ ਆ,
ਨਾ ਆਏ ਆਏ ਹਾਂ
ਇੱਥੇ
ਉਹਨਾਂ ਦੀ ਚੜ ਗਈ, ਉਹਨਾਂ ਦੇ ਟਾਇਰ ਉੱਚੇ ਆ।
ਹੂੰ ਚੜ ਜਾਣੀ ਆਪਣੀ ਵੀ।
ਉਹ ਆਪਣੀ ਬਹੁਤ ਉੱਚੀ ਆ, ਉਹ ਨਾਲੋਂ ਜ਼ਿਆਦਾ ਉੱਚੀ ਆ
ਆਪਣੇ ਵੀ ਚੜ ਜਾਣੀ ਲੈ।
ਹਾਂ,
ਪੂਰੀ।
ਹੋਰ ਬਾਈ ਫੋਰ ਆਈਓ ਥੋੜੀ ਆ ਤੰਨੇ
ਉਹ ਚੜ ਗਈ, ਫੋਰ ਬਾਈ ਫੋਰ ਲਾ ਦਿਆਂਗੇ ਨਿੰਮੇ ਤੇਰੇ
ਹੂੰ,
ਹੈ ਤੈਨੂੰ ਫੁੱਦੂ ਸਮਝਿਆ ਤਾਂ
ਵਾਸਤੇ। ਹਾਂ
ਮੈਂ ਬੈਕ ਗੇਅਰ ਪਿਆ, ਮੈਂ ਤਾਂ ਸਮਝ ਗਿਆ ਵੀ ਤੇ ਮੁੜਨਾ ਬਈ।
ਉਹ ਨਹੀਂ, ਉਹਨਾਂ ਬੈਕ ਕਰ ਗਾਂ ਨਾ ਗਿਆ ਤਾਂ ਬੈਕ ਕਰਕੇ ਉਹਨਾਂ ਇੱਧਰ ਨੂੰ ਮੋੜ ਲਈ ਤੀ।
ਹਾਂ
ਨਿੰਮੇ ਦਾ ਮਤਲਬ ਹੋਰ ਡੋਜ਼ ਚਾਹੀਦੀ ਆ, ਤੂੰ ਠੀਕ ਆ।
ਨਾ ਬਾਈ ਤੁਸੀਂ ਮੈਨੂੰ ਜੋ ਸਮਝਿਆ ਵੀ ਮੈਂ ਪੀਲੇ ਚੜ ਗਈ
ਹਾਂ
ਨਹੀਂ ਨਹੀਂ ਨਹੀਂ, ਹਾਏ ਹਾਏ, ਚੱਲ ਫਿਰ ਅੱਗੇ ਚੱਲਦੇ ਆ ਹੁਣ ਇੱਕ ਹੋਰ ਬੈਕ।
ਬਾਲ ਤੇਰੇ, ਮੈਂ ਤਾਂ ਫੁੱਦੂ ਬਣਾਉਂਦਾ ਇਹ ਲੋਕਾਂ ਦਾ। ਹਾਂ ਵੀ ਭੈਣ ਇਹਨਾਂ ਨੂੰ ਕਹਿਣਾ ਵੀ
ਹਾਂ, ਇੱਥੇ ਤਾਂ ਬਾਈ ਹੁਣ ਬਣਦਾ, ਇੱਥੇ ਖੜਨਾ ਬਣਦਾ ਹੁਣ ਆਪਣਾ।
ਹਾਂ
ਹੂੰ, ਬਾਕੀ Location ਘੈਂਟ ਆ ਬੱਚੇ
ਇੱਥੇ ਖੜਦੇ ਆ ਬਾਈ, ਐਨ ਵਧੀਆ Location ਆ ਬਾਈ।
ਆਲੇ ਗਾਹਾਂ ਸੁਰ ਬਾਈ ਸੁਰੰਗ ਆਉਣੀ ਆ, ਕਹਿੰਦਾ ਸੁਰੰਗਾਂ ਚ ਬਾੜਨਾ।
ਹੂੰ, ਲੋ ਭਾਈ
ਬਾਕੀ ਨਜ਼ਾਰਾ ਹੀ ਬਾਈ। ਹਾਂ ਓਕੇ ਐਨ ਓਕੇ ਸੀ।
ਬਾਈ ਆਹ ਚੀਜ਼ ਤਾਂ ਪਹਿਲੀ ਵਾਰ ਦੇਖੀ ਭਾਜੀ, ਆਹ ਚੀਜ਼ ਤਾਂ ਪਹਿਲੀ ਵਾਰ ਦੇਖੀ।
ਅੱਗੇ ਲੈ ਕੇ ਜਾਣਾ ਮਾੜਾ ਜਿਹਾ ਤੁਹਾਨੂੰ ਇਹ ਪੈਗ ਲਾਉਣ ਲਈ ਬਣਾਇਆ ਇੱਥੇ ਸਰਕਾਰ ਨੇ।
ਬਾਜੀ ਲੈ ਬੱਟ ਕੱਢਤੇ ਅੱਜ ਆ, ਬੱਟ ਕੱਢਤੇ ਬੱਟ
ਅੱਛਾ, ਸਰਕਾਰ ਨੇ। ਹਾਂ, ਚਲ ਮੈਂ ਕੱਢ ਖਾਣ ਪੀਣ ਵਾਲਾ ਮੈਂ ਕੱਢ ਦੂੰਗਾ ਮੈਂ ਆਪੇ
ਉਹ ਭਾਜੀ ਇੱਥੇ ਖਾਣ ਪੀਣ ਨੂੰ ਬਣਾਇਆ ਦੇ। ਨਹੀਂ ਨਹੀਂ,
ਇੱਧਰ ਭਾਜੀ
ਖਾਣ ਪੀਣ ਬਸ।
ਮੈਂ ਕੱਢੀ, ਕੋਈ ਗੱਲ ਨਹੀਂ। ਆ ਦੇਖ,
ਹਾਂਜੀ ਹਾਂਜੀ, ਵੱਟ ਕੱਢਦੇ ਵੱਟ।
ਬੱਟ ਕੱਢਤੇ ਬਾਈ ਬੱਟ। ਹਾਂ
ਹਾਂ, ਨਿੰਮਾ ਖੁਸ਼ ਆ ਤਾਂ ਸਾਰੇ ਖੁਸ਼ ਆ ਬਸ।
ਇੱਕ ਕੰਮ ਆਤੇ ਨਹੀਂ, ਅਸੀਂ ਕੱਲ ਨੂੰ ਕਿਤੇ ਹੋਰ ਲੈ ਕੇ ਵੀ ਜਾਣਾ ਤੁਹਾਨੂੰ।
ਕੋਈ ਨਹੀਂ ਭਾਜੀ, ਕੱਲ ਨੂੰ ਸਵੇਰੇ ਸੱਤ ਅੱਠ ਵਜੇ ਨਿਕਲਣਾ ਪੈਣਾ ਫਿਰ। ਹਾਂ, ਬਾਕੀ ਬੰਦਾ
ਨਾ ਨਾ ਨਾ, ਇਹ
ਬਾਈ ਹੁਣ ਜਾਣਦਾ ਨਾ ਉਹ ਨਾ ਲੈ ਹੁਣ। ਹਾਂ
ਕਰੋ ਇੱਥੇ
ਇੱਥੇ
ਹੁਣ ਜਾਣਦਾ ਨਾ ਲੈ। ਮੈਂ ਪਤਾ ਮੈਂ ਕੰਮ ਕੰਮ ਨਿਬੇੜ
ਜਿੰਨੇ ਜਿੰਨੇ ਕੁ ਵਜੇ ਤੁਸੀਂ ਆਏ, ਇੰਨੇ ਕੁ ਵਜੇ ਛੱਡ ਦਾਂਗੇ।
ਨਹੀਂ ਨਹੀਂ ਭਾਈ, ਜ਼ਿਆਦਾ ਹੋ ਜਾਣਾ ਫਿਰ।
ਤੇ ਘਰਦਿਆਂ ਨੂੰ ਕਹਿਤਾ।
ਨਹੀਂ ਹੁੰਦਾ ਇੱਥੇ ਕੱਢ ਮਾੜਾ ਮਾੜਾ।
ਹੂੰ ਹੁਣ ਅਸੀਂ ਉੱਥੇ ਆ ਗਏ ਜਿੱਥੇ ਨਾ ਦੂਰ ਤੋਂ ਆ Location ਦਿਖਦੀ ਸੀ ਨਾ ਸਾਹਮਣੇ ਆ, ਇਹਦੇ ਅੱਗੇ ਤਿੰਨ ਕਮਰੇ ਆ।
ਹਾਂਜੀ ਭਾਜੀ, ਪਾਣੀ ਰਿਹਾ ਮੇਰਾ,
ਅਸੀਂ ਉੱਥੇ ਆ ਗਏ ਹੁਣ।
ਉਹ ਵੀ ਚੱਕ ਕੇ ਆ ਗਏ।
ਅਸੀਂ ਇੱਥੇ ਖਾਣ ਪੀਣ ਦਾ ਪ੍ਰਬੰਧ ਵੀ ਹੈਗਾ, ਤੁਸੀਂ ਇੱਥੇ ਆ ਕੇ ਆਪਣਾ ਖਾ ਪੀ ਵੀ ਸਕਦੇ ਨਾ।
ਇਹ ਕਿਦਾਂ ਰੁਮਾਲ ਕਿੱਧਰ ਗਿਆ ਮੁੰਡੇ ਆਪਣੇ?
ਆ ਦੇਖੇ ਦੂਰ ਜਾ ਕੇ ਆਪਾਂ
ਉਹ ਬਣਾ ਦੇ ਇੱਕ। ਹਾਂ,
ਤੇ ਆ ਜਿਹੜੇ ਸਾਹਮਣੇ ਉਹ ਤੋਂ ਜਦੋਂ ਨਾ ਬੋਟਿੰਗ ਕਰਦੇ ਤੇ ਅਸੀਂ, ਤੇ ਜਦੋਂ ਨਾ ਅਸੀਂ ਬੋਟਿੰਗ ਆ ਜਦੋਂ ਅਸੀਂ ਬੋਟਿੰਗ ਕਰਦੇ ਆ ਸਾਹਮਣੇ ਰੂਮ ਦੇਖਦੇ ਤੇ ਉਹ ਸਾਹਮਣੇ ਤੇ ਆ ਇੱਕ, ਦੋ ਤੇ ਤਿੰਨ, ਤੇ ਤੇ ਬਹੁਤ ਸੋਹਣੀ Location ਇੱਥੇ ਤੇ।
ਮੈਂ ਕਿਹਾ ਇੱਥੇ ਅਸੀਂ ਦੇਤਾ ਕਿ ਚਿਕਨ ਦਾ ਆਰਡਰ। ਉਹ ਭਾਜੀ ਨਾ ਮੇਰੇ ਮਿੱਤਰ ਆਏ ਯਾਰ ਰੋਪੜ ਤੋਂ, ਉਹਨੇ ਸਿਰਫ ਕਮਰਾ ਦੇਖਣਾ ਹੀ ਆ, ਉਹਨਾਂ ਨੇ ਬੁੱਕ ਕਰਾਉਣਾ, ਦੇਖ ਕੇ ਬੁੱਕ।
ਜਦੋਂ ਸੁਬਾਹ ਉੱਠੋਗੇ ਤੇ ਦੂਜੇ ਪਾਸੇ ਬਹੁਤ ਸੋਹਣਾ ਵਿਊ ਦੇਖੋ ਸਾਹਮਣੇ, ਜਿੱਦਾਂ ਬੋਟਿੰਗ ਦੇ ਤੁਹਾਨੂੰ ਦਿਖਾਏ ਜਦੋਂ ਬੋਟ ਤੁਸੀਂ ਵੀਡੀਓ ਦੇਖੀ ਹੋਣੀ ਆ, ਜਿਹੜੇ ਰੂਮ ਬਣੇ ਹੋਏ ਆ।
ਲੱਗਾ ਆ। ਇਹ ਸ਼ੀਸ਼ਮ ਆ, ਉਹ ਖੈਰ ਆ ਆ ਪੈ ਗਿਆ।
ਹਾਂ, ਇਹਨੇ ਸਾਰੇ ਤਿੰਨੇ ਰੂਮ ਬੁੱਕ ਆ, ਅਸੀਂ ਜਾ ਨਹੀਂ ਸਕਦੇ ਸੀ। ਪਹਿਲਾਂ ਸੋਚਿਆ ਵੀ ਅੰਦਰ ਜਾ ਕੇ ਦੇਖ ਕੇ ਆਵਾਂਗੇ ਰੂਮ ਇਹ।
ਹਾਂ, ਉਹਦੇ ਇੱਧਰ ਪਏ।
ਤੇ ਪਾਣੀ ਨਹੀਂ ਕਿਸੇ ਨੇ
ਆ ਆ ਥੱਲੇ ਪਾਣੀ ਦਿਖਾ।
ਅੰਦਰ ਵੜ ਕੇ ਦੇਖ।
ਪਾਣੀ ਦਿਖਾਤਾ ਭਾਜੀ, ਮੈਂ ਦੱਸਤਾ ਭਾਜੀ। ਆ ਹਾਂਜੀ ਭਾਜੀ।
ਉਹ ਦੇਖੋ ਪਾਣੀ
ਫ੍ਰੀ ਹੈ ਰੂਮ ਇਹ?
ਮੈਂ ਪੜ ਲਈ।
ਨਹੀਂ ਨਹੀਂ, ਉਹ ਰਹਿਣ ਰਹਿਣ, ਉਹ ਨਿੰਮੇ ਨਿੰਮੇ ਨਿੰਮੇ, ਨਾ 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 ਨਾ,
ਉਹਨਾਂ ਨੇ ਉਹਨਾਂ ਮੈਂ ਇੱਧਰ
ਪਰ ਹਲੇ ਕਿਸੇ ਨੇ ਬੁੱਕ ਨਾ ਕਰਿਆ ਹੋਵੇ, ਕਿਸੇ ਨੇ ਬੁੱਕ ਨਾ ਕਰਿਆ ਹੋਵੇ ਫੈਮਿਲੀ।
ਤਿੰਨੇ ਬੁੱਕ ਆ, ਰਹਿਣ ਤੇ ਕਿਸੇ ਕਾਹਨੂੰ, ਕਿਸੇ ਦੇ ਕਾਹਨੂੰ ਅੰਦਰ ਜਾਣਾ, ਬੁੱਕ ਕੀਤੇ ਹੋਏ।
ਫੋਨ ਨਹੀਂ ਕਰਦੇ।
ਉਹਨਾਂ ਕੋਲ
ਉਹਨੇ ਫੋਨ ਕੀਤਾ, ਬੁੱਕ ਹੈ ਸਾਰੇ ਰੂਮ ਹੈ।
ਅੱਛਾ, ਬੁੱਕ ਕਰਿਆ ਨਾ।
ਅੱਛਾ, ਸਾਰੇ ਕਹਿੰਦਾ
ਤਿੰਨੇ ਡੀਸੀ ਸਾਹਿਬ ਦੇ ਆ ਗੱਡੀਆਂ ਨਹੀਂ ਆਈਆਂ ਜਾਂਦੀਆਂ ਜਿਹੜੀਆਂ ਹੁਣ ਆਈਆਂ।
ਹਾਂ, ਬੁੱਕ ਹੈ ਤਿੰਨੇ, ਤਿੰਨੇ ਤਿੰਨੇ ਬੁੱਕ ਹੈ। ਹੂੰ, ਤਿੰਨੇ
ਹਾਂ ਡੀ ਸਾਹਿਬ, ਹਾਂ ਜੀ ਹਾਂ।
ਏ ਡੀਸੀ ਦੇ ਤਿੰਨੇ ਕਮਰੇ ਸਭ ਲੋਕ
ਬੁੱਕ ਆ ਰੂਮ। ਹਾਂ ਹਾਂ,
ਅੱਛਾ ਅੱਛਾ,
ਇਹ ਦਿਖਾ ਦੀ ਸਾਨੂੰ ਇੱਕ।
ਨਹੀਂ ਭਾਜੀ ਰਹਿਣ ਦੋ,
ਇਹ ਚਾਬੀ ਉਹਨਾਂ ਕੋਲ ਆ, ਹੁਣ ਆਪਾਂ ਅੰਦਰ ਨਹੀਂ ਜਾ ਸਕਦੇ।
ਨਹੀਂ ਤਿੰਨੇ ਬੁੱਕ ਰਹਿਣ ਦੋ, ਕੋਈ ਨਾ ਭਾਜੀ।
ਕੋਈ
ਹਾਂ ਹਾਂ, ਤੁਹਾਡੇ
ਕਮਰਿਆਂ ਦੀ
ਮੇਰੇ ਤੋਂ ਹੈਗੀ ਆ ਨਾ।
ਹਾਂ ਤੁਸੀਂ ਰਹੇ ਤੇ ਇੱਥੇ, ਤੁਹਾਨੂੰ ਵੀਡੀਓ ਪਈ ਹੋਣੀ ਹੈ, ਦੇਖ ਲਓ, ਉਹ ਪਾ ਦਾਂਗੇ ਆਪਾਂ।
ਹਾਂ, ਅਸੀਂ ਪਾਈ ਪਈ
ਵੈਸੇ ਬੜੀ ਜ਼ਬਰਦਸਤ ਇੱਥੇ ਆ, ਝੂਲਾ ਝਾਲਾ ਸਾਰਾ ਕੁਝ ਲੱਗਿਆ ਹੋਇਆ ਇੱਥੇ।
ਝੂਟੋ ਨੇ ਮੈਨੂੰ ਬਿਠਾ ਇੱਥੇ ਕਿਤੇ ਨਹੀਂ ਮੈਂ ਮੈਂ ਬਾਹਰ
ਹੈਂ ਨਿੰਮੇ ਆ ਜਾ, ਬਾਈ ਜਾ ਝੂਟੇ ਪਰ।
ਬਾਈ ਮੈਂ ਤਾਂ ਉਂਝੋ ਝੂਟਦਾ ਏ।
ਕਰਿਆ ਬੈਠ ਮੇਰੇ ਨਾਲ।
ਹਾਏ,
ਬਾਈ ਇਹ ਤਾਂ ਨਾਲ ਵੱਜਦਾ।
ਨਾ ਨਾ, ਉਹ ਕਰਿਆ ਬੈਠੂ ਫੇਰ।
ਨਾਲ ਬੈਲੈਂਸ ਨਹੀਂ ਹੋਇਆ ਤੇਰਾ, ਕਰਨੈਲ ਨਾਲ ਬੈਲੈਂਸ ਹੋਣਾ ਤੇਰਾ।
ਕਰਨੈਲ ਬਾਈ, ਉਹ ਕਹਿੰਦੇ ਆ ਜਾ ਉਰੇ ਚੇਲੇ।
ਜੀ, ਇਹ ਛੇ ਪੀਸ ਲਈ ਲਾਇਆ ਉਹਨਾਂ ਨੇ।
ਉਹ ਨਾ ਨਾ, ਉਹ ਸੌ ਪੀਸ ਨੂੰ ਦੱਸ
ਹਾਂ
ਕਹਿੰਦੇ ਬਾਈ ਆ ਜਾ ਯਾਰ ਤੇਰੇ ਨਾਲ।
ਮਾਰੀ ਜਾਣਾ ਗੱਲਾਂ।
ਨਹੀਂ, ਬੈਲੈਂਸ ਹੋ ਜਾਣਾ ਭਾਜੀ ਹੁਣ। ਇਹ ਹੁਣ ਹੁਣ
ਚੱਲ
ਹਾਂ, ਹੁਣ ਜੋੜੀ ਬਣੀ ਸਾਹਮਣੇ ਤੇ ਬਾਈ,
ਗੱਲ ਨਾ, ਲੱਤਾਂ ਨਾਲ ਲੱਤਾਂ ਨਾਲ ਲੱਤਾਂ ਨਾਲ ਖਿੱਚ ਕੇ ਪਰ ਪਰ ਪਰਲੇ ਪਾਸੇ ਝੂਟਾ ਲਓ।
ਹਾਂ, ਲੱਤਾਂ ਨਾ ਪਰੇ ਨੂੰ ਕਰਕੇ ਮਾੜੇ।
ਅੱਛਾ ਬਾਈ ਇਹਨੇ ਉਲਟ ਲਾਇਆ ਹੋਇਆ ਨਾ।
ਉਹ ਸਾਹਮਣੇ ਨੂੰ, ਉਹ ਨਹੀਂ, ਸਾਹਮਣੇ ਨੂੰ ਆਏ।
ਹਾਂ ਹਾਂ,
ਹਾਂ, ਹੁਣ ਚਾਲ ਚੱਲੀ ਮਾੜੀ ਜੀ।
ਨਾ ਨਾ ਹੁਣ ਅਸੀਂ ਲੱਤਾਂ ਇੱਧਰ ਇੱਧਰ ਲਾਈਏ।
ਉਹ ਤੁਹਾਡਾ
ਜਾ ਨਿੰਮੇ ਆ ਜਾ, ਸਿੱਧੇ ਜੇ ਰੁੜ ਗਿਆ ਨਾ ਕੈਂਸਲ ਨਹੀਂ, ਸਿੱਧਾ ਪਾਣੀ 'ਚ ਰੁੜ ਕੇ ਜਾਣਾ ਇੱਥੇ ਤੇ ਥੱਲੇ।
ਕੈਂਸਲ ਕੈਂਸਲ ਕਰਦਾ, ਕੈਂਸਲ। ਬਾਈ ਨਹੀਂ, ਕੈਂਸਲ ਕੈਂਸਲ।
ਕੈਂਸਲ। ਮੈਂ ਤਾਰ ਲੱਗੀ ਐਂ ਤਾਂ ਨਹੀਂ ਹੈਗਾ। ਹੂੰ, ਬੈਠੋ ਸੀ ਐ ਤਾਂ ਦੋ ਟੇਬਲ, ਇੱਕ ਐਸਾ ਟੇਬਲ ਵੀ ਤੇ ਐ ਸਾਈਡ ਦੋ ਟੇਬਲ, ਅਸੀਂ ਆਹ ਟੇਬਲ ਬੁੱਕ ਕਰ ਲਿਆ ਸੀ। ਆਹ ਇਹ ਸਾਡੇ ਨੂੰ ਬੈਠੋਗੇ ਅਸੀਂ ਹੁਣ। ਹੂੰ, ਚੱਕ ਕੁਰਸੀ, ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ ਇੱਥੇ। ਨਹੀਂ ਨਹੀਂ, ਟੇਬਲ ਆਪਣਾ ਬੁੱਕ ਆ। ਹਾਂ
ਟੇਬਲ ਵੀ ਲੱਗਿਆ ਵਾ, ਖੁੱਲੀ ਡੁੱਲੀ ਹੈ।
ਨਾ ਨਹੀਂ, ਉੱਧਰ ਅੰਦਰ ਆ ਜਾ, ਅੰਦਰ ਆ ਜਾ, ਅੰਦਰ ਆ ਜਾ, ਅੰਦਰ ਆ ਜਾ। ਲੈ ਭਾਈ ਅੰਦਰ ਆਹ ਰੂਮ ਬੁੱਕ ਹੋ ਗਿਆ ਸਾਡੇ ਵਾਸਤੇ ਫਿਰ ਹੁਣ। ਇਹ ਆ ਜਾਓ। ਓਏ ਹੋਏ ਹੋਏ ਹੋਏ, ਲਾਈਟਾਂ ਇੱਧਰ ਤੇ ਬਾਲ ਦੇਣੀ ਆਪਾਂ ਨੇ। ਘੱਟੋ ਅੱਠ ਨੌ ਟੇਬਲ ਹੈਗੇ ਆ।
ਹਾਂ, ਇੱਥੇ ਆ
ਆ ਜਾਓ ਭਾਜੀ।
ਆ ਲੈ ਭਾਜੀ ਕਹਿੰਦੇ ਲੋਫਰ ਖਾਵਾਂਗੇ ਪੂਰਾ ਦੱਸੋ। ਇਹ ਇਹ ਥੋੜੀ ਬੁੱਕ ਕਹਿੰਦੇ ਇੱਥੇ ਬੈਠੋ ਭੈਣ ਤੋਂ ਗੱਲ ਕਹਿੰਦੀ
ਹੂੰ,
ਬਾਈ ਕਹਿੰਦਾ
ਇਹ ਆ ਚੱਕ ਉਹ ਸਦਕੇ।
ਆ ਜਾਓ ਭਾਈ, ਸਾਰੇ ਬੰਦੇ ਆ ਗਏ ਆਪਣੇ।
ਆ ਦੇਖ ਇੱਧਰ ਭਾਜੀ, ਆ ਦੇਖੋ।
ਹਾਂ ਹਾਂ,
ਹਾਂ,
ਆਲਾ ਬਾਈ ਨਜ਼ਾਰਾ ਨਜ਼ਾਰਾ ਹੀ ਲਿਆਤਾ
ਵਿਊ ਪੂਰਾ
ਉਹ
ਨਜ਼ਾਰਾ ਲਿਆ ਤਾਂ।
ਬਾਈ, ਨਜ਼ਾਰਾ ਲਿਆਤਾ
ਹੂੰ,
ਆ ਦੇਖ ਇੱਧਰ, ਮੈਨੂੰ ਦੇਖ।
ਬਾਈ, ਰੂਹ ਖੁਸ਼ ਕਰਤੀ।
ਹੈ
ਲਓ ਜੀ, ਸਾਡਾ ਆਰਡਰ ਆ ਗਿਆ।
ਉਧਰ ਦੂਆ ਬਣਾ ਦੋ ਪਹਿਲਾਂ ਭਾਈ।
ਤੇ ਹੁਣ ਭਾਜੀ ਨਾ ਉੱਧਰ ਸ਼ੇਰ ਸ਼ਾਇਰੀ ਬਹੁਤ ਸੋਹਣੀ ਕਰਦੇ ਆ।
ਮੰਨੀ ਮੈਨੂੰ ਕਹਿ ਰਹੇ ਯਾਰ।
ਹਾਂਜੀ ਹਾਂਜੀ,
ਨਿੰਮੇ ਨਿੰਮੇ, ਬਸ ਪੀਸ ਆ ਚੱਕ ਲਾ।
ਭਾਜੀ ਬੰਦ ਕਰ ਦੇ ਹੁਣ,
ਨਵੇਂ ਫੜ
ਬੰਦ ਕਰ ਦਿਓ ਭਾਜੀ, ਹੁਣ ਤੁਸੀਂ ਸ਼ੇਰ
ਮਾੜਾ ਜਿਹਾ ਬੰਦ ਕਰ
ਫਰੈਂਚ ਫਰਾਈ
ਸ਼ਾਇਰੀ ਕਰੋ ਭਾਜੀ।
ਭਾਜੀ, ਕਰੀ ਮਾੜਾ
ਵਧੀਆ ਖਾ ਕੇ ਦੇ, ਇੰਨੇ ਵਧੀਆ ਬਣਾਉਂਦੇ ਨਾ ਫਰੈਂਚ ਫਰਾਈ।
ਭਾਜੀ, ਕਰ ਦੇ ਭਾਜੀ। ਚਲੋ ਪਲੀਜ਼ ਭਾਜੀ, ਮੇਰੇ ਖਾਤਰ
ਚਲੋ ਭਾਜੀ, ਹਾਂਜੀ, ਫੋਕਸ ਤੁਹਾਡੇ ਪਰ ਹੈ ਹੁਣ, ਕੈਮਰਾਮੈਨ ਨੇ ਫੋਕਸ ਕਰ ਲਿਆ ਤੁਹਾਡੇ ਪਰ।
ਲੈ ਚੱਕ ਕੇ ਲੈ ਉਧਰ।
ਸ਼ੇਅਰ ਕਰੋ।
ਕਹਿੰਦਾ ਅੱਜ ਨਹੀਂ ਤੇ ਕੱਲ ਟੁੱਟ ਜਾਣਾ ਏ ਰੂਪ ਤੇਰੇ ਦਾ ਤਾਰਾ, ਹੁਸਨ ਦੀ ਦੌਲਤ ਸਦਾ ਨਹੀਂ ਰਹਿਣਾ, ਨਾ ਇਹ ਰੂਪ ਕੁਆਰਾ।
ਹੂੰ ਹੂੰ
ਕੀਤੀ ਜਿੰਦ ਬਰਬਾਦ ਤੂੰ ਮੇਰੀ ਲਾ ਕੇ ਝੂਠਾ ਲਾਰਾ, ਨਹੀਂ ਲੱਭਣਾ ਤੈਨੂੰ ਕੋਕੇ ਵਰਗਾ, ਭਾਵੇਂ ਫੋਲ ਲਵੀਂ ਜੱਗ ਸਾਰਾ।
ਹੂੰ ਹੂੰ
ਭਾਜੀ ਇਹ ਦੁਰਗੇ ਨੀਲੇ ਨੇ ਸ਼ੇਰ ਗਾਇਆ, ਫਿਰ ਗਾਣਾ ਗਾਇਆ।
ਹੂੰ ਹੂੰ।
ਗਾਣਾ ਕਿਹੜਾ ਗਾਇਆ ਇਹਨਾਂ ਦੁਰਗੇ ਨੀਲੇ?
ਠੀਕ ਹੈ ਨਾ, ਠੀਕ ਹੈ।
ਬੜੇ ਗੀਤ ਗਾਏ।
ਨਹੀਂ ਨਹੀਂ, ਜਿਹੜਾ ਇਹਦੇ ਸ਼ੇਰ ਦੇ ਨਾਲ ਗਾਇਆ।
ਬੜੇ ਦਿੱਤੇ ਹੋਏ ਭਾਜੀ ਨੇ।
ਲਓ ਜੀ, ਦੂਜੀ ਸਵੇਰ ਹੋ ਗਈ ਤੇ ਪਰੌਂਠੇ ਆ ਗਏ ਆਪਣੇ ਕੋਲ।
ਤੇ ਹੁਣ ਖਾਈਏ ਤੇ ਇੱਥੇ ਦਾ ਇਤਿਹਾਸਕ ਗੁਰਦੁਆਰਾ ਉਸ ਦੀ ਤੁਸੀਂ ਅਗਲੀ ਵੀਡੀਓ 'ਚ ਦੇਖਿਓ। ਤੇ ਹੁਣ ਪਰੌਂਠੇ ਖਾ ਕੇ ਆਪਾਂ ਵੀਡੀਓ ਕਰਦੇ ਬੰਦ। ਧੰਨਵਾਦ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ। ਠੀਕ ਹੈ ਵੀ,
ਹਾਂਜੀ ਹਾਂ।
ਠੀਕ ਹੈ ਤਨੇ ਨਿੰਮੇ ਕਰਦੇ ਬੰਦ ਭਾਈ, ਬਸ ਠੀਕ ਹੈ ਭਾਈ।
ਬੰਦ ਕਰ ਦਿਓ।
ਅਗਲੀ ਵੀਡੀਓ 'ਚ ਦੇਖਿਓ, ਅਸੀਂ ਇੱਥੇ ਇਤਿਹਾਸਕ ਗੁਰਦੁਆਰਾ ਨਾ ਜੀ, ਉਹਦੇ ਦਰਸ਼ਨ ਕਰਦੇ ਹਾਂ।
ਹਾਂਜੀ, ਛੇਵੇਂ ਪਾਤਸ਼ਾਹ ਗਰਨਾ ਸਾਹਿਬ, ਛੇਵੇਂ ਪਾਤਸ਼ਾਹ।
ਜੀ ਜੀ ਜੀ।